ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਜਦੋਂ police ਵੱਲੋਂ ਆਪਰੇਸ਼ਨ CASO ਦੇ ਤਹਿਤ ਤਲਾਸ਼ੀ ਕੀਤੀ ਗਈ ਤਾਂ ਪਿੰਡ ਦੇ ਇੱਕ ਘਰ ਦੇ ਵਿੱਚ ਜਦੋਂ police ਪਹੁੰਚੀ ਤਾਂ ਉੱਥੇ ਤੀਹ ਗ੍ਰਾਮ ਹੈਰੋਇਨ ਤੇ ਨੱਬੇ ਹਜ਼ਾਰ ਰੁਪਏ ਦੀ ਡਰੱਗ ਮਨੀ police ਨੇ ਤਲਾਸ਼ੀ ਕਰਨ ਤੋਂ ਬਾਅਦ ਬਰਾਮਦ ਕੀਤੀ ਤੇ ਇਸ ਤੋਂ ਬਾਅਦ ਤਫਤੀਸ਼ ਦੇ ਵਿੱਚ ਪਤਾ ਲੱਗਾ ਕਿ ਦੋ ਮੁੰਡੇ ਤੇ ਉਹਨਾਂ ਦੀ ਮਾਂ nasha ਵੇਚਣ ਦਾ ਕੰਮ ਕਾਫੀ ਟਾਈਮ ਤੋਂ ਕਰਦੇ ਆ ਰਹੇ ਸੀ ਤੇ ਇੱਕ ਮੁੰਡੇ ਦੇ ਉੱਪਰ ਪਹਿਲਾਂ ਵੀ ਰਾਜਸਥਾਨ ਦੇ ਵਿੱਚ ਇੱਕ ਨਸ਼ੇ ਦਾ ਮਾਮਲਾ police ਦੇ ਮੁਤਾਬਿਕ ਦਰਜ ਦੱਸਿਆ ਜਾ ਰਿਹਾ ਹੈ। ਮਾਮਲਾ machiwara ਦੇ ਪਿੰਡ ਤੱਖਰਾਂ ਦਾ ਹੈ, ਜਿੱਥੇ ਕਿ ਤਲਾਸ਼ੀ ਦੌਰਾਨ police ਨੂੰ ਇਹ ਸਭ ਕੁਝ ਬਰਾਮਦ ਹੋਇਆ ਹੈ ਤੇ police ਨੇ ਇਹਨਾਂ ਤਿੰਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ।
ਇਹ ਕੱਲ੍ਹ CASO ਪ੍ਰੋਗਰਾਮ ਚਲਾਇਆ ਗਿਆ ਸੀਗਾ ਜੀ, ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਸਰਚ ਕੀਤੀ। ਅਸੀਂ ਜਦੋਂ ਪਿੰਡ ਤੱਖਰਾਂ ਵਿਖੇ ਪੁੱਜੇ ਤਾਂ ਉੱਥੇ ਅਸੀਂ ਘਰ ਦੀ ਤਲਾਸ਼ੀ ਲਈ, ਜਿਹਦੇ ਵਿੱਚੋਂ ਸਾਨੂੰ ਆਪਣੇ ਅਹ, ਪ੍ਰਭਜੋਤ ਸਿੰਘ ਤੇ ਨਵਜੋਤ ਸਿੰਘ ਪੁੱਤਰ ਪੁੱਤਰਾਂ ਜਗਤਾਰ ਸਿੰਘ, ਇਹ ਦੋਵੇਂ ਸਕੇ ਭਾਈ ਨੇ, ਜਿਹੜੇ ਕਾਫੀ ਸਮੇਂ ਤੋਂ ਅਹ, ਆਪਣਾ nasha ਅਹ, ਲਿਆ ਕੇ ਅਹ, ਵੇਚਦੇ ਸੀ ਤੇ ਇਹਨਾਂ ਦੇ ਨਾਲ ਇਹਨਾਂ ਦੀ ਮਾਤਾ ਬੇਅੰਤ ਕੌਰ ਵੀ ਇਹਨਾਂ ਦਾ ਸਾਥ ਦੇ ਰਹੀ ਸੀਗੀ, ਜਿਹਤੇ ਅਸੀਂ ਆਪਣੇ ਤੀਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਆ ਤੇ ਨੱਬੇ ਹਜ਼ਾਰ ਰੁਪਈਆ ਡਰੱਗ ਮਨੀ ਇਹਨਾਂ ਤੋਂ ਅਸੀਂ ਬਰਾਮਦ ਕੀਤੀ ਆ, ਜਿਨ੍ਹਾਂ ਤੇ ਅਸੀਂ ਮਾਮਲਾ ਦਰਜ ਕਰ ਲਿਆ ਹੈਗਾ ਆ। ਮੁਕੱਦਮਾ ਨੰਬਰ ਇੱਕ ਸੌ ਦੋ ਅੰਡਰ ਸੈਕਸ਼ਨ ਹੈਗਾ ਇੱਕੀ ਐਨਡੀਪੀਐਸ ਐਕਟ ਤੇ ਸਤਾਈ ਏ ਤਹਿਤ ਅਸੀਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਅਸੀਂ police ਰਿਮਾਂਡ ਹਾਸਲ ਕੀਤਾ ਹੈਗਾ ਤੇ ਜੋ ਅੱਗੇ ਵੀ ਕੋਈ ਤਫਤੀਸ਼ ਦੌਰਾਨ ਗੱਲਬਾਤ ਆਊਗੀ ਤਾਂ ਉਹ ਵੀ ਅਸੀਂ ਕੰਪਲੀਟ ਕਰਾਂਗੇ।
ਕੀ ਜਾਂ
ਮੁੰਡੇ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹਨਾਂ ਦੇ ਵਿੱਚ ਇਹਨਾਂ ਦਾ ਬ੍ਰਦਰ ਹੈਗਾ ਪ੍ਰਭਜੋਤ, ਉਹਦੇ ਉੱਪਰ ਇੱਕ ਰਾਜਸਥਾਨ ਦੇ ਵਿੱਚ ਪਤਾ ਲੱਗਾ ਵੀ ਇੱਕ ਭੁੱਕੀ ਇਹਨਾਂ ਤੋਂ ਬਰਾਮਦ ਹੋਈ ਸੀਗੀ, ਉਹ ਵੀ ਇੱਕ ਇਹਨਾਂ ਤੇ ਮੁਕੱਦਮਾ ਦਰਜ ਆ, ਉਹਦੇ ਵਿੱਚ ਇਹ ਸ਼ਾਇਦ ਸਜ਼ਾ ਕੱਟ ਕੇ ਆਇਆ ਹੈਗਾ।
ਮੁੱਢਲੀ
ਇਹ ਕਿੱਥੋਂ ਲੈ ਕੇ ਆਉਂਦੇ ਸੀਗੇ ਜੀ?
ਇਹ ਅਹ, ਦੱਸਦਾ ਵੀ ਮੈਂ ਟਰਾਲਾ ਚਲਾਉਂਦਾ ਜੀ ਇਹ। ਬਾਕੀ ਅੱਗੇ ਇਹਨਾਂ ਤੋਂ ਪੁੱਛਗਿੱਛ ਹੁਣ ਜਾਰੀ ਕ- ਕਰਦੇ ਹਾਂ ਅਸੀਂ, ਪੁੱਛਗਿੱਛ ਦੌਰਾਨ ਜੇ ਕੋਈ ਗੱਲ ਸਾਹਮਣੇ।
ਇਹ ਆਪ ਵੀ ਪੀਂਦੇ ਨੇ ਜਾਂ ਅੱਗੇ ਦਿੰਦੇ ਸੀ ਖਾਣ?
ਆਪ ਇੱਕ ਭਾਈ ਪੀਂਦਾ, ਇੱਕ ਤਾਂ ਛੱਡੀ ਛੱਡੀ ਹੋਈ ਆ ਉਹਨਾਂ ਨੇ, ਉਹ ਦਵਾਈ ਵਗੈਰਾ ਲੈ ਰਿਹਾ ਹੈਗਾ।
ਇ- ਇਲਾਕੇ ਦੀ ਗੱਲ ਕਰੀਏ ਤਾਂ ਇਹ ਇਲਾਕੇ ਵਿੱਚ ਹੀ ਵੇਚਦਾ ਸੀ ਜਾਂ ਬਾਹਰ ਵੀ ਕਿ- ਕਿਤੇ ਵੇਚਦਾ ਵਾ?
ਇਹ ਨਾਲ ਨਾਲ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਹੀ ਇਹ ਸਪਲਾਈ ਕਰਦੇ ਸੀਗੇ।
ਤੇ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਸਾਰੀ ਇਹੀ ਕੰਮ ਦੇ ਕਰਦੀ ਹੈ?
ਹਾਂ, ਇਹਦੀ ਇੱਕ ਅਹ, ਆਪਣਾ ਪ੍ਰਭਜੋਤ ਦੀ ਮਿਸਿਜ ਆ, ਉਹ ਦਿੱਲੀ ਤੋਂ ਹੈਗੀ ਆ ਕੁੜੀ, ਉਹ ਨਹੀਂ ਹੈਗੇ, ਉਹਦਾ ਕੋਈ ਅਨੁ- ਨਹੀਂ ਆਈ ਮੈਂ- ਤੇ ਤਿੰਨਾਂ ਦੇ ਹੈਗਾ ਜਿਹੜਾ ਇਹਨਾਂ ਦਾ ਇਹ ਕਰਦੇ ਸੀ ਇਕੱਠੇ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।